ਨੀਂਦ ਨਾ ਦੇਖੇ ਬਿਸਤਰਾ ਤੇ ਭੁੱਖ ਨਾ ਦੇਖੇ ਮਾਸ, ਮੌਤ ਨਾ ਦੇਖੇ ਉਮਰ ਤੇ ਇਸ਼ਕ ਨਾ ਦੇਖੇ ਜ਼ਾਤ। ਜਿਉਂ-ਜਿਉਂ ਉਮਰਾਂ ਵਧੀਆਂ, ਸੱਚੀ ਫਰਕ ਪੈ ਗਿਆ। ਹਾਸੇ ਉੱਡ ਗਏ ਚਿਹਰੇ ਤੋਂ, ਕਈ ਵੱਡੇ ਤੁਰ ਗਏ ਵਿਹੜੇ ਚੋਂ। ਭਾਵੇਂ ਲੋਕੀ ਥੋੜੇ ਜਾਣਨ ਲੱਗ ਪਏ ਨੇ, ਪਰ ਮੈਂ ਖੁਦ ਨੂੰ ਖੋ ਬੈਠਾ ਮੇਰੇ ਚੋਂ। ਜ਼ਰੂਰੀ ਨਹੀਂ ਕਿ ਸਾਰੇ ਸਬਕ ਕਿਤਾਬਾਂ ਤੋਂ ਹੀ ਸਿੱਖੇ ਜਾਣ। ਕੁਝ ਸਬਕ ਰਿਸ਼ਤੇ ਅਤੇ ਜ਼ਿੰਦਗੀ ਵੀ ਸਿਖਾ ਦਿੰਦੇ ਨੇ। ਰਿਸ਼ਤੇ ਉਹੀ ਕਾਮਯਾਬ ਹੁੰਦੇ ਨੇ ਜੋ ਦੋਹਾਂ ਪਾਸਿਓਂ ਨਿਭਾਏ ਜਾਂਦੇ ਹਨ। ਇੱਕ ਪਾਸਿਓਂ ਸੇਕ ਕੇ ਤਾਂ ਰੋਟੀ ਵੀ ਨਹੀਂ ਬਣਾਈ ਜਾ ਸਕਦੀ। ਕਿਸੇ ਨੇ ਪੁੱਛਿਆ, ਕੋਈ ਆਪਣਾ ਛੱਡ ਕੇ ਚਲਾ ਜਾਏ ਤਾਂ ਕੀ ਕਰੋਗੇ? ਬਹੁਤ ਹੀ ਖੂਬਸੂਰਤ ਜਵਾਬ, ਆਪਣਾ ਕਦੇ ਛੱਡ ਕੇ ਨਹੀਂ ਜਾਂਦਾ ਤੇ ਜਿਹੜਾ ਛੱਡ ਕੇ ਚਲਿਆ ਜਾਵੇ ਉਹ ਕਦੇ ਆਪਣਾ ਨਹੀਂ ਹੁੰਦਾ। ਜਿੰਨਾ ਚਿਰ ਮਿੱਟੀ ਦੇ ਉੱਪਰ ਰਹਾਂਗੇ, ਕਿਤੇ ਨਾ ਕਿਤੇ ਸੁਭਾਅ ਵਿੱਚ ਹਵਾ ਮਿਲੀ ਹੀ ਰਹੇਗੀ। ਬੜੀ ਆਰਾਮ ਦੀ ਨੀਂਦ ਆਵੇਗੀ ਮਿੱਟੀ ਦੇ ਵਿੱਚ ਮਿਲਣ ਤੋਂ ਬਾਅਦ। ਕਈ ਵਾਰੀ ਸਭ ਦੇ ਨਾਲ ਹੋਣ ਦੇ ਬਾਵਜੂਦ ਵੀ ਇਨਸਾਨ ਇਕੱਲਾ ਹੁੰਦਾ ਹੈ। ਇਕੱਲਾ, ਇੰਨਾ ਇਕੱਲਾ ਕਿ ਉਸ ਦਾ ਦੁੱਖ ਦਰਦ, ਗੱਲਾਂ, ਯਾਦਾਂ, ਖਵਾਬ ਤੇ ਖਵਾਇਸ਼ਾਂ ਸਭ ਸਿਰਫ ਆਪਣੇ ਤੱਕ ਹੀ ਰਹਿ ਜਾਂਦੀਆਂ ਨੇ। ਜੇਕਰ ਤੁਸੀਂ ਸੱਚਾਈ ਤੇ ਚੱਲ ਰਹੇ ਹੋ ਤਾਂ ਯਾਦ ਰੱਖੋ ਕਿ ਪਰਮਾਤਮਾ ਹਮੇਸ਼ਾ ਤੁਹਾਡੇ ਨਾਲ ਹੈ। ਨੀਅਤ ਸਾਫ਼ ਹੋਵੇ ਅਤੇ ਮਕਸਦ ਨੇਕ ਹੋਵੇ ਤਾਂ ਪਰਮਾਤਮਾ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੀ ਮਦਦ ਜ਼ਰੂਰ ਕਰਦਾ ਹੈ। ਬੰਦਾ ਵੱਡਾ ਹੋਵੇ ਜਾਂ ਛੋਟਾ, ਕੋਈ ਫਰਕ ਨਹੀਂ ਪੈਂਦਾ, ਉਹਦੀ ਕਹਾਣੀ ਵੱਡੀ ਹੋਣੀ ਚਾਹੀਦੀ ਹੈ। ਜਦੋਂ ਬੰਦਾ ਸੁਪਨਾ ਪੂਰਾ ਕਰਨ ਲਈ ਮਿਹਨਤ ਨਹੀਂ ਕਰਦਾ ਤਾਂ ਉਸ ਦਾ ਸੁਪਨਾ ਬਸ ਸੁਪਨਾ ਹੀ ਰਹਿ ਜਾਂਦਾ ਹੈ। ਕੋਸ਼ਿਸ਼ ਕਰੋ ਕਿ ਜ਼ਿੰਦਗੀ ਦਾ ਹਰ ਪਲ ਵਧੀਆ ਗੁਜ਼ਰੇ, ਕਿਉਂਕਿ ਜ਼ਿੰਦਗੀ ਨਹੀਂ ਰਹਿੰਦੀ, ਪਰ ਕੁਝ ਚੰਗੀਆਂ ਯਾਦਾਂ ਰਹਿ ਜਾਂਦੀਆਂ ਨੇ। ਕਈ ਵਾਰੀ ਦਿਲ ਬਹੁਤ ਰੋਂਦਾ ਹੈ ਆਪਣੇ ਆਪ ਨੂੰ ਤੇ ਆਪਣੇ ਹਾਲਾਤਾਂ ਨੂੰ ਵੇਖ ਕੇ ਕਿ ਸੋਚਿਆ ਕੀ ਸੀ ਤੇ ਕੀ ਹੋ ਰਿਹਾ ਹੈ। ਅੱਜ ਦੇ ਸਮੇਂ ਵਿੱਚ ਉਹੀ ਆਪਣਾ ਹੈ ਜਿਹੜਾ ਦੁੱਖ ਵਿੱਚ ਤੁਹਾਡੇ ਨਾਲ ਖਲੋ ਗਿਆ, ਚਾਹੇ ਉਸ ਦੇ ਨਾਲ ਰਿਸ਼ਤਾ ਖੂਨ ਦਾ ਹੋਵੇ ਚਾਹੇ ਦਿਲ ਦਾ ਹੋਵੇ। ਇਸ ਗੱਲ ਦਾ ਵਹਿਮ ਦਿਲੋਂ ਕੱਢ ਦਿਓ ਕਿ ਔਖੇ ਵੇਲੇ ਕੋਈ ਸਾਥ ਦੇਵੇਗਾ ਤੁਹਾਡਾ। ਜ਼ਿੰਦਗੀ ਦੇ ਲਈ ਖੁਦ ਹੀ ਲੜਨਾ ਪੈਂਦਾ ਹੈ ਤੇ ਖੁਦ ਹੀ ਮੰਜ਼ਲਾਂ ਦੀ ਤਲਾਸ਼ ਕਰਨੀ ਪੈਂਦੀ ਹੈ।
ਮਜ਼ਬੂਤ ਹੱਥਾਂ ਚੋਂ ਵੀ ਛੁੱਟ ਜਾਂਦੀਆਂ ਨੇ ਉਂਗਲੀਆਂ। ਰਿਸ਼ਤੇ ਜ਼ੋਰ ਨਾਲ ਨਹੀਂ, ਤਮੀਜ਼ ਨਾਲ ਨਿਭਾਏ ਜਾਂਦੇ ਹਨ। ਰਿਸ਼ਤਿਆਂ ਦਾ ਹੋਣਾ ਇੰਨੀ ਤਕਲੀਫ ਨਹੀਂ ਦਿੰਦਾ ਜਿੰਨਾ ਰਿਸ਼ਤਿਆਂ ਵਿੱਚ ਅਹਿਸਾਸ ਦਾ ਨਾ ਹੋਣਾ ਤਕਲੀਫ ਦਿੰਦਾ ਹੈ। ਕਹਾਣੀ ਤਾਂ ਉਹੀ ਹੈ, ਸਿਰਫ ਕਿਰਦਾਰ ਬਦਲਦੇ ਜਾ ਰਹੇ ਨੇ। ਲੋਕ ਵੀ ਉਹੀ ਨੇ, ਸਿਰਫ ਮੇਰੇ ਪ੍ਰਤੀ ਉਹਨਾਂ ਦੇ ਵਿਹਾਰ ਬਦਲਦੇ ਜਾ ਰਹੇ ਨੇ। ਕਈ ਵਾਰੀ ਵਕਤ ਦੇ ਨਾਲ ਸਭ ਠੀਕ ਨਹੀਂ ਹੁੰਦਾ, ਸਭ ਖਤਮ ਹੋ ਜਾਂਦਾ ਹੈ ਜਨਾਬ। ਉਹਨੇ ਮਰਜ਼ੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਮੈਂ ਉਹਨੂੰ ਸਮਝਾਉਣਾ ਹੀ ਛੱਡ ਦਿੱਤਾ। ਰੋਜ਼-ਰੋਜ਼ ਦੀ ਮੱਥਾ ਖਪਾਈ ਤੋਂ ਚੰਗਾ ਮੈਂ ਉਹਨੂੰ ਬੁਲਾਉਣਾ ਹੀ ਛੱਡ ਦਿੱਤਾ। ਦਰਦ ਹਮੇਸ਼ਾ ਦਰਦ ਹੀ ਰਿਹਾ, ਸਿੱਧਾ ਵੀ ਲਿਖਿਆ ਤੇ ਪੁੱਠਾ ਵੀ ਲਿਖਿਆ। ਇਨਸਾਨ ਤਕਲੀਫ ਨਹੀਂ ਦਿੰਦਾ, ਨਾਲ ਬਿਤਾਏ ਪਲ ਤੇ ਕੀਤੀਆਂ ਗੱਲਾਂ ਤਕਲੀਫ ਦਿੰਦੀਆਂ ਨੇ। ਉਹਨਾਂ ਰਾਹਾਂ ਤੇ ਵੀ ਇਕੱਲੇ ਤੁਰੇ ਹਾਂ ਜਿੱਥੇ ਆਪਣਿਆਂ ਦੀ ਸਖਤ ਲੋੜ ਸੀ। ਰੇਤੇ 'ਚ ਡਿੱਗੀ ਹੋਈ ਖੰਡ ਕੀੜੀ ਤਾਂ ਚੁੱਕ ਸਕਦੀ ਹੈ, ਪਰ ਹਾਥੀ ਨਹੀਂ। ਇਸ ਲਈ ਅਮੀਰ ਜਾਂ ਗਰੀਬ ਇਨਸਾਨ 'ਚ ਭੇਦਭਾਵ ਨਾ ਕਰੋ। ਸਮਾਂ ਆਉਣ ਤੇ ਕਿਸੇ ਦੀ ਵੀ ਲੋੜ ਪੈ ਸਕਦੀ ਹੈ। ਸਕੂਲ ਉਹ ਜਗ੍ਹਾ ਹੈ ਜਿੱਥੇ ਇਨਸਾਨ ਪਹਿਲੀ ਵਾਰ ਆਉਣ ਤੇ ਜਿੰਨਾ ਰੋਂਦਾ ਹੈ, ਉਸ ਤੋਂ ਕਿਤੇ ਜ਼ਿਆਦਾ ਉੱਥੋਂ ਆਖਰੀ ਵਾਰ ਨਿਕਲਣ ਤੇ ਰੋਂਦਾ ਹੈ। ਕਿਸਮਤ ਨੂੰ ਅਤੇ ਦੂਜਿਆਂ ਨੂੰ ਦੋਸ਼ ਕਿਉਂ ਦੇਣਾ? ਜੇਕਰ ਸੁਪਨੇ ਸਾਡੇ ਹਨ ਤਾਂ ਕੋਸ਼ਿਸ਼ ਵੀ ਸਾਡੀ ਹੋਣੀ ਚਾਹੀਦੀ ਹੈ। ਲਫ਼ਜ਼ ਇੱਕ ਐਸੀ ਚੀਜ਼ ਹੈ ਜਿਸ ਨਾਲ ਬੰਦਾ ਦਿਲ ਵਿੱਚ ਉਤਰ ਜਾਂਦਾ ਹੈ ਜਾਂ ਦਿਲ ਚੋਂ ਉਤਰ ਜਾਂਦਾ ਹੈ। ਸਿਆਣੇ ਕਹਿੰਦੇ ਨੇ, ਸ਼ਰਮ, ਮੁੱਛ ਤੇ ਅਕਲ ਜੇ ਚੜ੍ਹਦੀ ਉਮਰ ਵਿੱਚ ਆ ਜਾਵੇ ਤਾਂ ਆ ਜਾਵੇ, ਨਹੀਂ ਤਾਂ ਸਾਰੀ ਉਮਰ ਨਹੀਂ ਆਉਂਦੀ। ਇੱਕ ਦਿਨ ਸੋਨੇ ਨੇ ਲੋਹੇ ਨੂੰ ਪੁੱਛਿਆ, ਆਪਾਂ ਦੋਹਾਂ ਨੂੰ ਲੋਹੇ ਦੀ ਹਥੌੜੀ ਨਾਲ ਕੁੱਟਿਆ ਜਾਂਦਾ ਹੈ, ਪਰ ਤੂੰ ਇੰਨਾ ਚੀਕਦਾ ਕਿਉਂ ਹੈ? ਲੋਹੇ ਨੇ ਕਿਹਾ, ਜਦ ਆਪਣੇ ਹੀ ਆਪਣਿਆਂ ਨੂੰ ਮਾਰਦੇ ਨੇ ਤਾਂ ਦਰਦ ਜ਼ਿਆਦਾ ਹੁੰਦਾ ਹੈ। ਕਿਸੇ ਨੇ ਬਹੁਤ ਵਧੀਆ ਗੱਲ ਕਹੀ ਹੈ, ਸੋਚ ਨਾ ਰੱਖੋ ਕਿ ਮੈਨੂੰ ਰਸਤਾ ਚੰਗਾ ਮਿਲੇ, ਬਲਕਿ ਇਹ ਸੋਚ ਹੋਣੀ ਚਾਹੀਦੀ ਹੈ ਕਿ ਮੈਂ ਜਿੱਥੇ ਵੀ ਪੈਰ ਰੱਖਾਂ ਉਹ ਰਸਤਾ ਚੰਗਾ ਹੋ ਜਾਵੇ। ਘਰ ਰਹਿ ਕੇ ਇੱਕ ਗੱਲ ਦਾ ਅਹਿਸਾਸ ਹੋਇਆ ਕਿ ਜ਼ਿੰਦਗੀ ਤਾਂ ਹਲਕੀ ਫੁਲਕੀ ਜਿਹੀ ਹੈ, ਬੋਝ ਤਾਂ ਬਸ ਖਵਾਇਸ਼ਾਂ ਦਾ ਹੈ। ਸੱਚੇ ਇਨਸਾਨ ਨੂੰ ਹਮੇਸ਼ਾ ਝੂਠੇ ਇਨਸਾਨ ਤੋਂ ਵੱਧ ਸਫਾਈ ਦੇਣੀ ਪੈਂਦੀ ਹੈ। ਸਬਰ ਇੱਕ ਅਜਿਹਾ ਘੋੜਾ ਹੈ, ਉਹ ਕਦੇ ਆਪਣੇ ਅਸਵਾਰ ਨੂੰ ਡਿੱਗਣ ਨਹੀਂ ਦਿੰਦਾ, ਨਾ ਹੀ ਕਿਸੇ ਦੇ ਕਦਮਾਂ ਵਿੱਚ ਤੇ ਨਾ ਹੀ ਕਿਸੇ ਦੀਆਂ ਨਜ਼ਰਾਂ ਵਿੱਚ।
ਗਲਤੀਆਂ ਇਸ ਗੱਲ ਦਾ ਸਬੂਤ ਹਨ ਕਿ ਤੁਸੀਂ ਕੋਸ਼ਿਸ਼ ਕਰ ਰਹੇ ਹੋ। ਮਰ ਜਾਂਦੇ ਨੇ ਉਮਰ ਨਾਲ ਸ਼ੌਂਕ ਸਭ ਦਿਲ ਦੇ, ਕਿਉਂਕਿ ਉਦੋਂ ਸ਼ੌਂਕਾਂ ਨਾਲੋਂ ਜ਼ਿੰਮੇਵਾਰੀਆਂ ਜ਼ਿਆਦਾ ਵੱਡੀਆਂ ਹੋ ਜਾਂਦੀਆਂ ਨੇ। ਕਿਤਾਬਾਂ ਦੀ ਅਹਿਮੀਅਤ ਆਪਣੀ ਜਗ੍ਹਾ ਹੈ ਜਨਾਬ, ਸਬਕ ਉਹੀ ਯਾਦ ਰਹਿੰਦੇ ਨੇ ਜੋ ਵਕਤ ਤੇ ਲੋਕ ਸਿਖਾਉਂਦੇ ਨੇ। ਕੁਝ ਲੋਕ ਤੁਹਾਡੇ ਨਾਲ ਇਸ ਕਰਕੇ ਵੀ ਈਰਖਾ ਕਰਨ ਲੱਗ ਜਾਂਦੇ ਨੇ ਕਿਉਂਕਿ ਤੁਹਾਡੀ ਕਹੀ ਸੱਚੀ ਗੱਲ ਉਹਨਾਂ ਨੂੰ ਕੌੜੀ ਲੱਗ ਜਾਂਦੀ ਹੈ। ਉਡਾ ਦਿੰਦੀਆਂ ਨੇ ਕੁਝ ਜ਼ਿੰਮੇਵਾਰੀਆਂ ਵੀ ਨੀਂਦਾਂ ਰਾਤ ਦੀਆਂ। ਰਾਤਾਂ ਨੂੰ ਜਾਗਣ ਵਾਲਾ ਹਰ ਕੋਈ ਆਸ਼ਿਕ ਨਹੀਂ ਹੁੰਦਾ। ਸੱਚ ਨੂੰ ਤਮੀਜ਼ ਨਹੀਂ ਗੱਲ ਕਰਨ ਦੀ, ਝੂਠ ਨੂੰ ਦੇਖੋ ਕਿੰਨਾ ਮਿੱਠਾ ਬੋਲਦਾ ਹੈ। ਖੁਦ ਨੂੰ ਅਤੇ ਦੂਜਿਆਂ ਨੂੰ ਸਮਝਣ ਵਾਸਤੇ ਕਿਤਾਬਾਂ ਦੀ ਜ਼ਰੂਰਤ ਹੈ। ਮੁੱਠੀ ਭਰ ਹੀ ਸਹੀ, ਪਰ ਇਸ਼ਕ ਤਾਂ ਸਭ ਨੂੰ ਹੈ। ਚੁੱਪ ਤੋਂ ਵੱਡਾ ਕੋਈ ਜਵਾਬ ਨਹੀਂ ਤੇ ਸਬਰ ਤੋਂ ਵੱਡਾ ਕੋਈ ਆਨੰਦ ਨਹੀਂ। ਜ਼ਿੰਦਗੀ ਸਾਈਕਲ ਵਾਂਗ ਹੈ, ਆਪਣਾ ਸੰਤੁਲਨ ਬਣਾਈ ਰੱਖਣ ਲਈ ਤੁਹਾਡਾ ਚੱਲਦੇ ਰਹਿਣਾ ਜ਼ਰੂਰੀ ਹੈ। ਮੁਸਕਰਾ ਲੈਂਦੇ ਹਾਂ ਗੁੱਸੇ 'ਚ ਵੀ ਤੇਰਾ ਨਾਮ ਸੁਣ ਕੇ। ਤੇਰੇ ਨਾਮ ਨਾਲ ਇੰਨੀ ਮੁਹੱਬਤ ਹੈ ਤਾਂ ਤੇਰੇ ਨਾਲ ਕਿੰਨੀ ਹੋਵੇਗੀ। ਲਾਇਬ੍ਰੇਰੀਆਂ ਨਾਲੋਂ ਬਿਊਟੀ ਪਾਰਲਰ ਜ਼ਿਆਦਾ ਖੁੱਲ੍ਹੇ ਹਨ, ਕਿਉਂਕਿ ਅਕਲਾਂ ਨਾਲੋਂ ਜ਼ਿਆਦਾ ਮੰਗ ਸ਼ਕਲਾਂ ਦੀ ਹੈ। ਮਾਂ ਦੀ ਇੱਕ ਆਦਤ ਰੱਬ ਨਾਲ ਬਹੁਤ ਮਿਲਦੀ ਹੈ, ਦੋਵੇਂ ਹੀ ਮਾਫ ਕਰ ਦਿੰਦੇ ਨੇ। ਇਕੱਲਾ ਸਿਰ ਨਿਵਾਉਣ ਨਾਲ ਪਰਮਾਤਮਾ ਨਹੀਂ ਮਿਲਦਾ, ਮਨ ਦਾ ਝੁਕਣਾ ਵੀ ਬਹੁਤ ਜ਼ਰੂਰੀ ਹੈ। ਜੇਤੂ ਲੋਕ ਉਹ ਨਹੀਂ ਜੋ ਕਦੇ ਅਸਫਲ ਨਹੀਂ ਹੋਏ, ਸਗੋਂ ਉਹ ਹੁੰਦੇ ਨੇ ਜੋ ਕਦੇ ਹਾਰ ਨਹੀਂ ਮੰਨਦੇ। ਤੁਹਾਡੀ ਸਭ ਤੋਂ ਵੱਡੀ ਅਧਿਆਪਕ ਤੁਹਾਡੀ ਆਖਰੀ ਕੀਤੀ ਗਲਤੀ ਹੁੰਦੀ ਹੈ। ਰਿਸ਼ਤਿਆਂ ਨੂੰ ਵੀ ਪੈਸੇ ਦੀ ਤਰ੍ਹਾਂ ਸੰਭਾਲੋ, ਕਿਉਂਕਿ ਦੋਵੇਂ ਹੀ ਕਮਾਉਣੇ ਔਖੇ ਨੇ। ਲੋਕ ਤੁਹਾਡੇ ਨਾਲ ਨਹੀਂ, ਤੁਹਾਡੇ ਹਾਲਾਤਾਂ ਨਾਲ ਹੱਥ ਮਿਲਾਉਂਦੇ ਨੇ। ਗਿਆਨ ਖੰਭ ਦਿੰਦਾ ਹੈ ਉੱਡਣ ਲਈ ਤੇ ਤਜਰਬਾ ਜੜ੍ਹਾਂ ਦਿੰਦਾ ਹੈ ਖੁੱਭਣ ਲਈ। ਜਦੋਂ ਤੁਸੀਂ ਮੌਜੂਦ ਚੀਜ਼ਾਂ ਲਈ ਧੰਨਵਾਦ ਕਰਦੇ ਹੋ ਤਾਂ ਕੁਦਰਤ ਤੁਹਾਨੂੰ ਹੋਰ ਨਿਆਮਤਾਂ ਪ੍ਰਦਾਨ ਕਰਦੀ ਹੈ। ਤੁਹਾਡਾ ਲਿਆ ਗਿਆ ਹਰ ਫੈਸਲਾ ਤੁਹਾਡਾ ਭਵਿੱਖ ਨਿਰਧਾਰਤ ਕਰਦਾ ਹੈ। ਗਠੜੀ ਬੰਨ੍ਹ ਕੇ ਬੈਠਾ ਹੈ ਅਨਾੜੀ, ਨਾਲ ਜੋ ਲੈ ਕੇ ਜਾਣਾ ਸੀ ਉਹ ਤਾਂ ਕਮਾਇਆ ਹੀ ਨਹੀਂ। ਵੱਡੀਆਂ ਜੰਗਾਂ ਵਿੱਚ ਮੈਦਾਨ ਫਤਿਹ ਕਰਨ ਵਾਲੇ ਛੋਟੀਆਂ ਲੜਾਈਆਂ ਵਿੱਚ ਨਹੀਂ ਉਲਝਦੇ।
ਮੰਜ਼ਿਲ ਏਦਾਂ ਹੀ ਨਹੀਂ ਮਿਲਦੀ ਰਾਹਾਂ ਨੂੰ, ਜਨੂੰਨ ਦਿਲ 'ਚ ਝੁਕਾਉਣਾ ਪੈਂਦਾ ਹੈ। ਪੁੱਛਿਆ ਮੈਂ ਚਿੜੀ ਤੋਂ ਕਿ ਆਲ੍ਹਣਾ ਕਿਵੇਂ ਬਣਦਾ ਹੈ, ਕਹਿੰਦੀ ਤਿਨਕਾ ਤਿਨਕਾ ਉਠਾਉਣਾ ਪੈਂਦਾ ਹੈ। ਉਮੀਦ ਕਰਦਾ ਹਾਂ ਦੋਸਤੋ, ਇਹ ਖੂਬਸੂਰਤ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।